ਯਾਰ ਐ ਤਾਂ ਰੋਜ਼ ਬਹੁਤ ਔਖਾ ਕਾਲਜ ਜਾਣਾ ਯਾਰ।
ਮੇਰੀਆਂ ਤਾਂ ਲੱਤਾਂ ਫੁੱਲੀਆਂ ਪਈਆਂ ਯਾਰ, ਅੱਜ ਤਾਂ ਨਹੀਂ ਕੰਮ ਚੱਲਣਾ ਯਾਰ ਰੋਜ਼।
ਉਹ ਕੁੱਦਾ ਕਿੱਥੇ ਆ? ਆਵਾਜ਼ ਮਾਰ ਯਾਰ ਉਹਨੂੰ।
ਓ ਕੁੱਦਿਆ।
ਹਾਂ, ਕੀ ਗੱਲ ਆ?
ਉਰੇ ਨੇੜੇ ਆ ਜਾ।
ਹਾਂ, ਕਿਉਂ ਕਵਰ ਵਾਲੀ ਪਾਈ ਆ?
ਬਾਹਲਾ ਨਾ ਬੋਲ, ਚੱਲ ਜਾ ਕੇ ਪਾਣੀ ਲੈ ਕੇ ਆ।
ਜਾ।
ਪਾਣੀ ਨਾਲ ਸਾਜੂ ਕੇ ਗੋਲੀ ਵਾਲਾ ਪੱਤਾ ਲੈ ਕੇ ਆਵਾਂ?
ਲੈ।
ਬਾਹਲਾ ਬੋਲਿਆ ਨਾ ਕਰ, ਤੇਰੇ ਛਿੱਤਰ ਬੜੇ ਪੈਣੇ ਈ। ਬਕਵਾਸ ਕਰਦਾ ਆ। ਜਾ ਭੱਜ, ਪਾਣੀ ਲੈ ਕੇ ਆ। ਬਾਈ ਐ ਤਾਂ ਨਹੀਂ ਸਰਨਾ, ਮੇਰੇ ਤੋਂ ਨਹੀਂ ਤੁਰ ਕੇ ਜਾਇਆ ਜਾਂਦਾ ਰੋਜ਼ ਕਾਲਜ।
ਉਹ ਬਾਪੂ ਨੂੰ ਕਹਿਣਾ ਹੀ ਪੈਣਾ ਯਾਰ।
ਲੱਗਦਾ ਹੁਣ ਬਾਪੂ ਨੂੰ ਕਹਿਣਾ ਹੀ ਪੈਣਾ ਵੀ ਬੁਲਟ ਲੈ ਦੇ। ਆਪਾਂ ਐ ਕਰੀਏ, ਆਪਾਂ ਕੁੱਦੇ ਨੂੰ ਕਹੀਏ, ਬਾਪੂ ਨੇ ਕੁੱਦੇ ਦੀ ਮੰਨ ਲੈਣੀ ਆ।
ਨਾਲੇ ਕੁੱਦੇ ਨੂੰ ਦਿੰਨੇ ਪੰਪ, ਬਾਪੂ ਕੁੱਦੇ ਦੀ ਮੰਨਦਾ ਵੀ ਬਹੁਤ ਆ।
ਅੱਛਾ, ਇਹ ਕੁੱਦੇ ਨੂੰ ਪੰਪ ਦੇਣ ਨੂੰ ਫਿਰਦੇ ਆ। ਕੋਈ ਨਹੀਂ।
ਉਹ ਮਾਰ ਕੁੱਦੇ ਨੂੰ ਆਵਾਜ਼।
ਉਹ ਕੁੱਦਿਆ, ਉਰੇ ਆ, ਛੱਡ ਪਾਣੀ ਪੂਣੀ, ਉਹ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ।
ਆ ਛੇਤੀ ਆ ਮੇਰਾ ਸ਼ੇਰ।
ਉਹ ਭਾਜਿਆ ਭਾਜਿਆ। ਕੁੱਦੇ ਨੂੰ ਗੱਲ ਨਾ ਕਰਨ ਦੇਈਂ, ਬਸ ਪੰਪੀ ਦੇਈ ਚੱਲੀ, ਪੰਪੀ।
ਆ ਜਾ, ਆ ਜਾ, ਆ ਜਾ, ਛੇਤੀ ਆ। ਆ ਮੇਰਾ ਵੀਰ, ਉਹ ਬੈਠ ਬੈਠ ਇੱਥੇ ਬੈਠ।
ਆ ਜਾ, ਆ ਜਾ, ਆ ਬਹਿ ਜਾ।
ਬੈਠ ਮੇਰਾ ਸ਼ੇਰ।
ਬੜਾ ਸਿਆਣਾ ਕੁੱਦਾ, ਬੜਾ ਸਿਆਣਾ ਸਾਡਾ ਕੁੱਦਾ।
ਆਪਾਂ ਕੁੱਦੇ ਨੂੰ ਸ਼ਰਟ ਲੈ ਕੇ ਦੇਣੀ ਨਵੀਂ।
ਉਹ ਲੈ, ਕੁੱਦੇ ਨੂੰ ਆਪਾਂ ਨਾਲ ਨਵੀਂ ਪੈਂਟ ਵੀ ਲੈ ਕੇ ਦੇਵਾਂਗੇ।
ਬਸ ਬਸ ਬਸ, ਪੰਪ ਨਾ ਦਿਓ, ਮੁੱਦੇ ਦੀ ਗੱਲ ਕਰੋ, ਗੱਲ ਕੀ ਕਰਨੀ ਆ?
ਗੱਲ ਇਹ ਆ ਕੁੱਦਿਆ, ਤੇਰੀ ਬਾਪੂ ਨਾਲ ਬੜੀ ਬਣਦੀ ਆ, ਮੈਨੂੰ ਬਾਪੂ ਤੋਂ ਬੁਲਟ ਹੀ ਲੈ ਦੇ। ਬਾਪੂ ਨੂੰ ਕਹਿ ਦੇ।
ਤੇ ਬਾਪੂ ਤੇਰੀ ਸੁਣਦਾ ਬਹੁਤ ਆ, ਨਾਲੇ ਤੇਰੀ ਕੋਈ ਮੋੜਦਾ ਵੀ ਨਹੀਂ। ਦਵਾ ਦੇ ਯਾਰ ਬੁਲਟ ਇੱਕ ਸਾਨੂੰ ਕਹਿ ਕੇ।
ਸਾਨੂੰ ਬੁਲਟ ਮਿਲ ਜੂ, ਤੈਨੂੰ ਅਸੀਂ ਨਵੇਂ ਕੱਪੜੇ ਲੈ ਕੇ ਦਿਆਂਗੇ।
ਹਾਂ।
ਤੂੰ ਤਾਂ ਸਾਡਾ ਨਿੱਕਾ ਵੀਰ ਹੈ ਨਾ।
ਬਸ ਬਸ ਬਸ, ਮੈਂ ਬਾਪੂ ਨਾਲ ਜਾ ਕੇ ਗੱਲ ਕਰਕੇ ਆਉਣਾ, ਤੁਸੀਂ ਠਹਿਰ ਕੇ ਆਇਓ, ਠੀਕ ਆ? ਉਹ ਠੀਕ ਆ ਨਾ? ਹਾਂ। ਕੋਈ ਨਹੀਂ ਭਾਊ, ਕੁੱਦੇ ਨੂੰ ਧੱਕੇ ਮਾਰਦੇ ਸੀ ਨਾ, ਕੋਈ ਨਹੀਂ, ਕੁੱਦਾ ਵੀ ਬਹੁਤ ਕੁੱਤੀ ਸ਼ੈ ਆ।
ਓਏ ਆ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਕਿੱਧਰ ਤੁਰਿਆ ਫਿਰਦਾ ਮੇਰਾ ਪੁੱਤ? ਕੀ ਗੱਲ ਹੋ ਗਈ ਆ? ਤੁਰ ਕੇ ਆ ਗਿਆ? ਕੰਜਰ ਦਾ ਕੰਜਰ ਨਾ ਹੋਵੇ ਤੇ।
ਬਾਪੂ ਕੰਜਰ ਕੀ ਕਰੇ, ਭਾਊ ਨਹੀਂ ਘਰੇ ਸਿਆਪਾ ਪਾਈ ਬੈਠੇ ਈ।
ਸਿਆਪਾ ਪਾਈ ਬੈਠੇ ਆ? ਕਾਹਦਾ ਸਿਆਪਾ ਪਾਈ ਬੈਠੇ ਆ? ਕੀ ਕਹਿੰਦੇ ਆ?
ਬਾਪੂ, ਭਾਊ ਨਹੀਂ ਆਂਦੇ ਅਸੀਂ ਬੁਲਟ ਲੈਣਾ ਵਾ, ਜੇ ਬਾਪੂ ਨੇ ਬੁਲਟ ਨਾ ਲੈ ਕੇ ਦਿੱਤਾ ਫਿਰ ਉਹ ਆਂਦੇ ਅਸੀਂ ਕਾਲਜ ਵੀ ਛੱਡ ਦੇਣਾ, ਅਸੀਂ ਕੰਮ ਵੀ ਛੱਡ ਦੇਣਾ।
ਕੰਮ ਵੀ ਛੱਡ ਦੇਣਾ, ਕਾਲਜ ਵੀ ਨਹੀਂ ਜਾਣਾ। ਇਹ ਕੰਮ ਤੇ ਫਿਰ ਛਿੱਤਰਾਂ ਵਾਲੇ ਕਰਦੇ ਆ ਨਾ।
ਬਾਪੂ ਕੰਮ ਤਾਂ ਵਾਕਈ ਛਿੱਤਰਾਂ ਵਾਲੇ ਕਰਦੇ ਆ, ਆਂਦੇ ਅਸੀਂ ਆਪਦੇ ਹਿੱਸੇ ਦੀ ਪੈਲੀ ਵੇਚ ਦੇਣੀ ਆ।
ਇਹਨਾਂ ਨੂੰ ਮੈਂ ਦਿੰਨਾ ਪੈਲੀ, ਦਿੰਨਾ ਇਹਨਾਂ ਨੂੰ ਹਿੱਸੇ ਵੰਡ ਕੇ।
ਬਾਪੂ, ਉਹ ਆ ਗਏ, ਆ ਗਏ।
ਏ ਆ ਜਾ, ਆ ਜਾ, ਮੈਨੂੰ ਲੱਗਦਾ ਕੁੱਦੇ ਨੇ ਬਾਪੂ ਨੂੰ ਮਨਾ ਲਿਆ ਈ। ਆ ਜਾ।
ਲੈ ਬਈ ਕੁੱਦਿਆ, ਤੂੰ ਤਾਂ ਕਰਤਾ ਆਪਦਾ ਕੰਮ, ਹੁਣ ਵੇਖੀ ਬਾਪੂ ਦਾ ਖੁੱਸਾ ਚੱਲਦਾ। ਨਿਕਲ ਜਾ ਬਹਿ ਬਹਿ ਕੇ।
ਦੱਸਤਾ ਕੁੱਦੇ ਨੇ। ਬਾਪੂ, ਕੁੱਦੇ ਨੇ ਫਿਰ ਤੈਨੂੰ ਦੱਸ ਹੀ ਦਿੱਤਾ ਹੋਣਾ ਬੁਲਟ ਬਾਰੇ।
ਹਾਂ ਵੀ ਪੁੱਤਰੋ, ਬੁਲਟ ਚਾਹੀਦਾ ਕਿ ਆਪਣੇ ਆਪਣੇ ਹਿੱਸੇ ਦੀ ਪੈਲੀ ਚਾਹੀਦੀ ਤੁਹਾਨੂੰ?
ਪੈਲੀ ਕੀ ਕਰਨੀ, ਬੁਲਟ ਕਹਿ ਬੁਲਟ।
ਬਾਪੂ ਲਾਹ ਲਾ ਛਿੱਤਰ, ਇੰਨਾ ਟਾਈਮ।
ਉਹ ਬਾਪੂ ਕੀ ਗੱਲ ਕਰਦਾ, ਸਾਨੂੰ ਤਾਂ ਬੁਲਟ ਹੀ ਦੇ ਦੇ।
ਉਹ ਠੀਕ ਆ, ਠੀਕ ਆ। ਹੁਣ ਤੁਹਾਡੇ 'ਚ ਬੁਲਟ ਚਲਾਉਣਾ ਕਿਹਨੂੰ ਆਉਂਦਾ?
ਬਾਪੂ ਮੈਨੂੰ ਆਉਂਦਾ ਚਲਾਉਣਾ, ਪਰ ਵੀਰਾ ਵੱਡਾ, ਇਹਨੂੰ ਦੇ ਦਈਏ ਪਹਿਲਾਂ।
ਮੈਂ ਪਿੱਛੇ ਬਹਿ ਕੇ ਜਾਇਆ ਕਰੂੰਗਾ।
ਚੱਲ ਫਿਰ ਮੈਂ ਲੈ ਲੈਣਾ।
ਆਏ ਬੁਲਟ ਤਾਂ ਰੱਖਿਆ।
ਚੱਲ ਆ ਮੇਰੇ ਨਾਲ।
ਆਹ ਆਹ ਪਟਾਕੇ ਪਾਉਣ ਨੂੰ। ਓਏ ਓਏ, ਆ ਤਾਂ ਹੋਰ ਹੀ ਆਵਾਜ਼ਾਂ ਹੀ ਆਈ ਜਾਂਦੀਆਂ। ਮਣਾ ਤੂੰ ਪਿੱਛੇ ਹੀ ਹੋ ਜਾ, ਪਿੱਛੇ ਹੋ ਜਾ।
ਆਹਾ, ਹੁਣ ਪਈ ਠੰਡ ਕੁੱਦੇ ਨੂੰ।
ਇੱਧਰ ਆ ਤੂੰ ਵੀ ਓਏ।
ਓ ਬਾਪੂ, ਮੈਂ ਨਾ ਢੇਰੀ ਕੁ ਪੱਠੇ ਵੱਢ ਲਾਂ, ਉਹ ਘਰੇ ਮੱਝਾਂ ਡਿੰਗੀ ਜਾਂਦੀਆਂ।